ਹੈਲੋ, ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਨਾ ਮੈਂ ਇੱਕ ਮੂਵੀ ਦੀ ਗੱਲ ਕਰਦੀ, ਬੀਬੀ ਰਜਨੀ, ਹੈ ਨਾ? ਰਜਨੀ ਦੀ ਸਟੋਰੀ ਤਾਂ ਅਸੀਂ ਸ਼ੁਰੂ ਤੋਂ ਜਾਣਦੇ ਹਾਂ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਨਾਲ ਅਟੈਚਡ ਹੈ ਸਟੋਰੀ, ਤੇ ਕਿਵੇਂ ਉਸਦੇ ਪਿੰਗਲੇ ਪਤੀ ਨੇ ਉਸਦਾ ਸਾਥ ਦਿੱਤਾ, ਮਤਲਬ ਰਜਨੀ ਨੇ ਕਿਵੇਂ ਆਪਣੀ ਜ਼ਿੰਦਗੀ ਗੁਜ਼ਾਰੀ। ਤੇ ਇਹ ਸਟੋਰੀ ਅਸੀਂ ਬਚਪਨ ਤੋਂ ਆਪਣੇ ਪੇਰੈਂਟਸ ਤੋਂ ਵੀ ਸੁਣੀ ਸੀ ਤੇ ਹੁਣ ਪੜ੍ਹਾਉਂਦੇ ਵੀ ਆ। ਤੇ ਸ਼ਾਇਦ ਜਦੋਂ ਇਹ ਚੈਪਟਰ ਆਉਂਦਾ ਆ, ਮੈਂ ਕਈ ਵਾਰੀ SST teacher ਹਾਂ ਤੇ ਇਹਦੇ ਵਿੱਚ 10ਵੀਂ ਦੀ SST ਦੇ ਵਿੱਚ ਤਾਂ ਔਰ ਹਿਸਟਰੀ ਵੀ ਪੜ੍ਹਾਉਂਦੀ ਹਾਂ ਮੈਂ, ਪਲੱਸ 1 ਪਲੱਸ 2 ਦੀ ਹਿਸਟਰੀ ਜੋ ਹੈ ਉਹ ਪੂਰੀ ਤਰ੍ਹਾਂ ਨਾਲ ਮਤਲਬ ਕਿ ਪੰਜਾਬ ਦੀ ਹੈ ਇਤਿਹਾਸਿਕ, ਤੇ ਉਹਦੇ ਵਿੱਚ ਅਕਸਰ ਮੈਂ ਜ਼ਿਕਰ ਕਰਦੀ ਹਾਂ ਔਰ ਬੱਚਿਆਂ ਨੂੰ ਵੀ ਕਿੰਨੀ ਵਾਰ ਸਟੋਰੀ ਸੁਣਾਈ ਹੈ। ਔਰ ਬੀਬੀ ਰਜਨੀ ਦੀ ਮੂਵੀ ਆਈ ਹੈ, ਸ਼ਾਇਦ ਸਾਰੇ ਨੂੰ ਮੈਂ ਨਾ ਚਲੋ ਨਾ ਵੀ ਕਈ ਵਾਰੀ ਦੇਖੋ ਜਾਂ ਦੇਖਣ ਨੂੰ ਦਿਲ ਵੀ ਕਰਦਾ ਮੂਵੀ ਤੇ, ਪਰ ਇੱਕ ਸਟੋਰੀ ਆ ਜਿਹੜੀ ਹਾਰਟ ਟੱਚਿੰਗ ਹੈ ਔਰ ਕਿਵੇਂ ਕਿਸੇ ਨੇ ਜ਼ਿੰਦਗੀ ਆਪਣੀ ਗੁਜ਼ਾਰੀ ਔਰ ਉਸ ਜ਼ਿੰਦਗੀ ਤੋਂ ਉੱਠ ਕੇ ਇੱਕ ਪੋਜ਼ੀਟਿਵਿਟੀ ਆ ਕਿ ਕਿਵੇਂ ਆਪਣੇ ਆਪ ਨੂੰ ਪੋਜ਼ੀਟਿਵ ਲੈ ਕੇ ਜਾਣਾ ਤੇ ਆਪਣੇ ਆਪ ਨੂੰ ਅੱਗੇ ਲੈ ਕੇ ਜਾਣ ਦੀ ਇੱਕ ਸਟੋਰੀ ਆ ਵੀ ਜਿੱਦਾਂ ਬੰਦਾ ਹਾਰ ਨਹੀਂ ਮੰਨਦਾ, ਆਪਣੇ ਬੁਰੇ ਹਾਲਾਤਾਂ ਦੇ ਵਿੱਚ ਵੀ ਹਾਰ ਨਾ ਮੰਨਣਾ। ਤੇ ਲੋਕਾਂ ਨੇ ਮਨ ਡੁਲਾ ਦੇਣਾ ਤੁਹਾਡਾ ਕਿ ਨਹੀਂ ਨਹੀਂ, ਹੁਣ ਨਹੀਂ ਕੁਛ ਹੋ ਸਕਦਾ, ਬਸ ਹੁਣ ਤਾਂ ਸਮਾਂ ਗਿਆ, ਹੁਣ ਤੇ ਇਸ ਤੋਂ ਬਾਅਦ ਇਹ ਹੀ ਹੋਣਾ, ਬਰਬਾਦੀ ਹੋਣੀ ਹੈ। ਪਰ ਜ਼ਿੰਦਗੀ ਦੇ ਵਿੱਚ ਨਾ ਇੱਦਾਂ ਦੀਆਂ ਪੋਜ਼ੀਟਿਵ ਸਟੋਰੀਜ਼ ਜ਼ਰੂਰ ਦੇਖਣੀਆਂ ਚਾਹੀਦੀਆਂ, ਕਿਉਂਕਿ ਜਦੋਂ ਤੁਹਾਡੀ ਹਾਰ ਹੁੰਦੀ ਹੈ ਨਾ, ਜਦੋਂ ਤੁਹਾਡੇ ਬੁਰੇ ਦਿਨ ਆਉਂਦੇ ਆ, ਤੇ ਫਿਰ ਤੁਹਾਨੂੰ ਸਾਰੇ ਡੀਮੋਟੀਵੇਟ ਕਰਨ ਵਾਲੇ ਹੁੰਦੇ ਆ। ਮੋਟੀਵੇਟ ਕਰਨ ਵਾਲਾ ਕੋਈ ਇੱਕ ਅੱਧਾ ਵਿਰਲਾ ਵਾਂਝਾ ਹੀ ਹੁੰਦਾ। ਤੇ ਮੋਟੀਵੇਸ਼ਨ ਜਦੋਂ ਮਿਲਦਾ ਹੈ ਨਾ, ਤੇ ਇੱਦਾਂ ਦੀਆਂ ਸਟੋਰੀਜ਼ ਤੋਂ ਮਿਲਦਾ ਕਿ ਉੱਠ ਕੇ ਖੜ੍ਹੇ ਹੋ ਜਾਓ।